ਇਹ ਤਸਵੀਰਾਂ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਸੈਲਾ ਕਲਾਂ ਦੀਆਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਮੰਗੇਤਰ ਵੱਲੋਂ ਧੋਖਾ ਦਿੱਤੇ ਜਾਣ ਤੋਂ ਬਾਅਦ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਸਵੀਰਾਂ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਕੁਲਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸੈਲਾ ਕਲਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ 'ਚ ਦੱਸਿਆ ਕਿ ਉਸ ਦੇ ਤਿੰਨ ਲੜਕੇ ਨੇ ਤੇ ਵੱਡੇ ਲੜਕੇ ਕਰਨਵੀਰ ਸਿੰਘ ਦਾ ਰਿਸ਼ਤਾ ਸੋਲਾਂ ਮਈ ਵੀਹ ਸੌ ਬਾਈ ਨੂੰ ਨਵਜੋਤ ਕੌਰ ਪੁੱਤਰੀ ਬਲਵਿੰਦਰ ਸਿੰਘ ਵਾਸੀ ਬੁਰਜ ਰਈਆ ਥਾਣਾ ਬਟਾਲਾ ਗੁਰਦਾਸਪੁਰ ਨਾਲ ਹੋਇਆ ਸੀ। ਉਸਨੇ ਦੱਸਿਆ ਕਿ ਲੜਕੀ ਨਵਜੋਤ ਕੌਰ ਨੂੰ ਕੈਨੇਡਾ ਭੇਜਣ ਲਈ ਉਸਦੇ ਪਿਤਾ ਬਲਵਿੰਦਰ ਸਿੰਘ ਅਤੇ ਲੜਕੀ ਦੇ ਭਰਾ ਦੇ ਖਾਤੇ ਵਿੱਚ ਕੁੱਲ ਵੀਹ ਲੱਖ ਰੁਪਏ ਹੋਰ ਪਾਏ ਗਏ ਸਨ। ਉਸਨੇ ਦੱਸਿਆ ਕਿ ਹਵਾਈ ਟਿਕਟਾਂ ਦੇ ਇੱਕ ਲੱਖ ਬਾਈ ਹਜ਼ਾਰ ਰੁਪਏ ਵੀ ਉਨ੍ਹਾਂ ਖਰਚੇ ਤੇ ਅਤੇ ਪੰਜ ਸੌ ਕੈਨੇਡੀਅਨ ਡਾਲਰ ਦੇ ਕੇ ਲੜਕੀ ਨਵਜੋਤ ਕੌਰ ਨੂੰ ਕੈਨੇਡਾ ਭੇਜਿਆ ਸੀ, ਪਰ ਉਸ ਤੋਂ ਬਾਅਦ ਨਵਜੋਤ ਕੌਰ ਨੇ ਉਸ ਦੇ ਲੜਕੇ ਨੂੰ ਬਾਹਰ ਨਹੀਂ ਬੁਲਾਇਆ, ਜਿਸ ਤੋਂ ਬਾਅਦ ਉਹਨਾਂ ਰਿਸ਼ਤੇਦਾਰੀ ਵਿੱਚ ਗੱਲ ਕੀਤੀ ਤਾਂ ਨਵਜੋਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਪੈਸੇ ਮੋੜਨ ਦੀ ਗੱਲ ਆਖੀ ਸੀ, ਪਰ ਬਾਅਦ ਵਿੱਚ ਪੈਸੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਤੋਂ ਦੁਖੀ ਹੋ ਕੇ ਉਸ ਦੇ ਲੜਕੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਹਾਂਜੀ, ਬੜਾ ਲੜਕਾ ਸੀ।
ਮੇਰਾ ਬੜਾ ਲੜਕਾ ਸੀ। ਹਾਂਜੀ।
ਕੀ ਕਾਰਨ ਰਿਹਾ ਉਸ ਨਾਲ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਅਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ। ਉੱਥੇ ਜਾ ਕੇ ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਅਸੀਂ ਲਾਇਆ ਸਾਰਾ ਕੋਲੋਂ, ਅਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣਾ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਅਤੇ ਉਹ ਤੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ ਢਾਈ ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਅਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਅਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਅਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ, ਜੋ ਕ ਕਿਰਾਇਆ ਰੈਂਟ, ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਰਹੇ ਸਾਰਾ ਉੱਥੇ।
ਕੌਣ ਸੀ ਲੜਕੀ, ਕੀ ਲੱਗਦੀ ਸੀ ਤੁਹਾਡੀ?
ਮੇਰੀ ਨੂੰਹ ਸੀ ਉਹ।
ਅਹ ਕਦੋਂ ਮੈਰਿਜ ਵਗੈਰਾ ਹੋਈ ਤੁਹਾਡੇ ਬੇਟੇ ਦੀ?
ਮੈਰਿਜ ਨਹੀਂ, ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ 'ਤੇ ਗਈ ਸੀ।
ਇੰਗੇਜਮੈਂਟ ਹੋਈ ਸੀ?
ਹਾਂਜੀ।
ਇੰਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਦੋਂ ਬਾਹਰ ਭੇਜਿਆ, ਸਾਰਾ ਖਰਚਾ ਤੁਹਾਡਾ ਸੀ?
ਸਾਰਾ ਟੋਟਲ ਖਰਚਾ ਅਸੀਂ ਕੀਤਾ ਉਹਦਾ, ਉਹਦੇ ਦਿੱਲੀ ਏਅਰਪੋਰਟ ਜਾ ਜਾਣ ਤੱਕ ਵੀ ਖਰਚਾ ਅਸੀਂ ਕੀਤਾ।
ਕਿੰਨਾ ਕੁ ਖਰਚਾ ਟੋਟਲ ਆਇਆ ਤੇ
ਸਾਡਾ ਪੱਚੀ ਛੱਬੀ ਲੱਖ ਰੁਪਏ ਖਰਚਾ ਆਇਆ, ਜੋ ਉਹਦੀਆਂ ਫੀਸਾਂ ਭਰੀਆਂ, ਜੋ ਦੂਜਾ ਸੀਗਾ, ਉਹ ਸਾਰਾ ਖਰਚਾ ਅਸੀਂ ਕੀਤਾ।
ਕੀ ਕੀ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਇਹ ਕਦਮ ਚੁੱਕਿਆ?
ਕੁੜੀ ਨੇ ਜੀ ਦੋ ਸਾਲ ਬਾਅਦ ਨਾ ਮੁੰਡੇ ਨੂੰ ਤੰਗ ਕਰਨ ਲੱਗ ਪਈ ਸੀ, ਪੈਸੇ ਇਹਨੂੰ ਛੇ ਲੱਖ ਰੁਪਏ ਹੋਰ ਮੰਗਦੀ ਸੀਗੀ ਵੀ ਛੇ ਲੱਖ ਹੋਰ ਮੈਨੂੰ ਦਿਓ ਦੇ ਵੀ ਮੈਂ ਆਪਣੇ ਭਰਾ ਨੂੰ ਲੰਘਾਉਣਾ ਆ। ਇਹਦਾ ਭਰਾ ਪ੍ਰਭਜੋਤ ਸੀ, ਉਹ ਇੱਥੇ ਇੰਡੀਆ ਸੀਗਾ, ਵੀ ਆਪਣੇ ਭਰਾ ਨੂੰ ਬਾਹਰ ਲੰਘਾਉਣਾ। ਇਹ ਕਹਿੰਦਾ ਵੀ ਇਹ ਜਵਾਬ ਦੇ ਦਿੱਤਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਛੇ ਲੱਖ ਮੇਰੇ ਕੋਲ ਦੇਣ ਨੂੰ ਹੈ ਨਹੀਂ, ਮੈਂ ਤੈਨੂੰ ਲੰਘਾਉਣ ਦਾ ਠੇਕਾ ਸੀ ਮੇਰਾ, ਵੀ ਤੇਰੇ ਭਰਾ ਨੂੰ ਲੰਘਾਉਣ ਦਾ ਕੋਈ ਠੇਕਾ ਨਹੀਂ ਹੈਗਾ। ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਇੱਕ ਚੋਰੀ ਫੜ ਲਈ। ਇਹ ਕਿਸੇ ਮੁੰਡੇ ਨਾਲ WhatsApp 'ਤੇ ਐਡ ਸੀ ਬਾਹਰ ਕੈਨੇਡਾ ਵਿੱਚ ਹੀ, ਉਹ WhatsApp ਤੋਂ ਪਤਾ ਲੱਗ ਕੰਟੈਕਟ ਮੈਰਿਜ ਸੀ ਉਹਨੇ, ਕੰਟੈਕਟ ਮੈਰਿਜ ਨਹੀਂ ਸੀ, ਅਰੇਂਜ ਮੈਰਿਜ ਸੀ ਜਿਹੜੀ ਮਤਲਬ ਪਰ ਮਤਲਬ ਮੈਰਿਜ ਕਰਾਊਗੀ ਕੁੜੀ ਆ ਕੇ ਅਤੇ ਪੱਕੀ ਮੈਰਿਜ ਸੀ ਇਹ।
ਕੀ ਕੰਟੈਕਟ ਮੈਰਿਜ ਤੇ ਗਏ ਸੀ? ਅਰੇਂਜ ਮੈਰਿਜ।
ਯਾਨੀ ਕਿ ਆ ਕੇ ਦੁਬਾਰਾ ਫਿਰ ਉਹਨੇ ਵਿਆਹ ਕਰਨਾ ਸੀ ਇੱਥੇ
ਵਿਆਹ ਕਰਾਉਣਾ ਸੀ ਆ ਕੇ ਦੁਬਾਰਾ।
ਕਿਹੜੇ ਜਾ- ਸਾਲ ਦੇ ਵਿੱਚ ਤੁਸੀਂ ਬਾਹਰ ਭੇਜਿਆ ਸੀ ਲੜਕੀ ਨੂੰ?
ਦੋ ਹਜ਼ਾਰ ਬਾਈ ਦੇ ਵਿੱਚ।
ਦੋ ਹਜ਼ਾਰ ਬਾਈ ਚ?
ਹਾਂਜੀ।
ਲੜਕੀ ਨੇ ਡੇਢ ਸਾਲ ਦੇ ਕਰੀਬ ਘਰ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕੀਤੀ ਔਰ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਵਾਰ ਵੀ ਕਾਲ ਕਰਦੇ ਸੀ। ਔਰ ਲੜਕੀ ਜਦੋਂ ਕੈਨੇਡਾ ਗਈ ਤੇ ਇਹ ਕੁਲਵਿੰਦਰ ਜੀ ਜਿਹੜੇ ਲੜਕੇ ਦੇ ਬਾਪ ਨੇ, ਇਹਨਾਂ ਦੇ ਉਹ ਸਾਲਾ ਸਾਹਿਬ, ਇਹਨਾਂ ਦੇ ਲੜਕੇ ਦਾ ਮਾਮਾ ਜੀ ਜਿਹੜੇ ਉੱਥੇ ਟੋਰਾਂਟੋ ਦੇ ਵਿੱਚ ਕੈਨੇਡਾ ਦੇ ਵਿੱਚ ਹੈ, ਉਹ ਲੜਕੀ ਨੂੰ ਨਵਜੋਤ ਜਿਹਨੇ ਧੋਖਾ ਕੀਤਾ, ਜਿਹਦੇ ਪਰਿਵਾਰ ਨੇ ਧੋਖਾ ਕੀਤਾ, ਉਹਨੂੰ ਉਹ ਰਿਸੀਵ ਕਰਕੇ ਲੈ ਕੇ ਗਿਆ, ਆਪਣੇ ਘਰ ਦੇ ਅੰਦਰ ਰੱਖਿਆ ਔਰ ਪੂਰਾ ਖਰਚ ਦੋ ਢਾਈ ਸਾਲ ਪੜ੍ਹਾਈ ਦਾ ਜਿਹੜਾ ਕੋ ਬਚਦਾ ਸੀ ਉਹ ਖਰਚ ਕੀਤਾ, ਉਹ ਤੋਂ ਰੈਂਟ ਤੱਕ ਨਹੀਂ ਲਿਆ ਔਰ ਉਹਨੂੰ ਗੱਡੀ ਤੇ ਕਾਲਜ ਸਕੂਲ ਛੱਡਣ ਜਾਂਦਾ ਸੀ, ਉਹਦੀ ਦੇਖ ਰੇਖ ਕਰਦਾ ਸੀ, ਸਿਰਫ ਇਸ ਗੱਲ ਤੇ ਕਿ ਮੇਰਾ ਭਾਣਜਾ ਜਿਹੜਾ ਆ ਉਹ ਕੈਨੇਡਾ ਆ ਜਾਵੇ। ਔਰ ਇਹ ਪੱਕੀ ਮੈਰਿਜ ਦੀ ਗੱਲ ਹੋਈ ਸੀ ਕਿਉਂਕਿ ਉਹ ਅੰਗੇਜਮੈਂਟ ਤੋਂ ਬਾਅਦ ਚਲੀ ਗਈ ਸੀ। ਉਹ ਕਹਿੰਦੀ ਸੀ ਕਿ ਮੈਂ ਥੋੜ੍ਹਾ ਚਿਰ ਰਹਿ ਕੇ ਆ ਕੇ ਲੜਕੇ ਨਾਲ ਵਿਆਹ ਕਰਾ ਕੇ ਫਿਰ ਕੋਰਟ ਮੈਰਿਜ ਕਰਾ ਕੇ ਫਿਰ ਇਹਦੀ ਅਸੀਂ ਫਾਈਲ ਲਾਉਣੀ ਆ। ਦੋ ਢਾਈ ਸਾਲ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੰਟੈਕਟ ਨਹੀਂ ਕੀਤਾ। ਉਹ ਲੜਕੀ ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਕਿਤੇ ਚਲੇ ਗਈ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਲੜਕੇ ਨੇ ਕਿਤੇ WhatsApp ਤੇ ਇਹ ਦੇਖ ਲਿਆ ਕਿ ਉਹ ਕਿਸੇ ਹੋਰ ਪਾਸੇ ਗੱਲਬਾਤ ਕਰਦੀ ਆ, ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਉਹ ਨਹੀਂ ਰਹੀ ਔਰ ਉਹ ਕਿਤੇ ਹੋਰ ਚਲੇ ਗਈ। ਔਰ ਇਹਦਾ ਜਿਹੜਾ ਹੈ ਮੁੜ ਕੇ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ। ਲੜਕੇ ਤੋਂ ਜਿਸ ਤਰ੍ਹਾਂ ਕੁਲਵਿੰਦਰ ਨੇ ਦੱਸਿਆ, ਲੜਕੇ ਕਰਨਵੀਰ ਦੇ ਬਾਪ ਨੇ, ਕਿ ਪੈਸਿਆਂ ਦੀ ਮੰਗ ਵੀ ਕੀਤੀ ਹੈ ਔਰ ਲੜਕੀ ਨੇ ਆਪਣੇ ਭਰਾ ਨੂੰ ਕੈਨੇਡਾ ਮੰਗਾ ਕੇ ਉੱਥੋਂ ਅਮਰੀਕਾ ਕੱਢ ਦਿੱਤਾ ਔਰ ਇਹ ਵਿਚਾਰੇ ਗਰੀਬ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ, ਲਾਸਟ ਦੇ ਵਿੱਚ ਜਵਾਬ ਦੇ ਦਿੱਤਾ ਔਰ ਲੜਕੇ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਲਾਈ, ਪਰੇਸ਼ਾਨੀ 'ਚ ਰਹਿੰਦਾ ਸੀ ਔਰ ਉਹਨੇ ਇਹ ਕਦਮ ਜਿਹੜਾ ਚੱਕਿਆ, ਆਪਣੀ ਜੀਵਨ ਲੀਲਾ ਖਤਮ ਕੀਤੀ। ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਮੈਂ ਮੰਗ ਕਰਦਾ ਸਰਕਾਰ ਦੇ ਕੋਲੋਂ ਕਿ ਕੱਲ੍ਹ ਐਫ ਆਈ ਆਰ ਹੋਈ ਹੈ, ਛੇ ਦੋਸ਼ੀ ਨਾਮਜ਼ਦ ਹੋਏ ਨੇ ਔਰ ਧੰਨਵਾਦ ਕਰਦਾ ਮੈਂ ਸੈਲਾ ਪੁਲਿਸ ਚੌਂਕੀ ਦੇ ਇੰਚਾਰਜ ਓਂਕਾਰ ਸਿੰਘ ਜੀ ਦਾ, ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਦੋ ਦੋਸ਼ੀ ਅਰੈਸਟ ਕੀਤੇ ਨੇ।
ਉਧਰ ਫਿਲਹਾਲ ਪੁਲਿਸ ਨੇ ਮੰਗੇਤਰ ਨਵਜੋਤ ਕੌਰ, ਉਸ ਦੇ ਭਰਾ ਪ੍ਰਭਜੋਤ ਸਿੰਘ ਅਤੇ ਪਿਤਾ ਬਲਵਿੰਦਰ ਸਿੰਘ ਤੋਂ ਇਲਾਵਾ ਪਤਨੀ ਰਾਜਵਿੰਦਰ ਕੌਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਸੈਲਾ ਕਲਾਂ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਚਨੋਹਾ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਗੁਰਲਾਲ ਸੈਲਾ, ਜਿਹੜਾ ਹੈ, ਸੈਲਾ ਕਲਾਂ ਦੇ ਅ, ਕਲਾਂ ਦੇ ਜਿਹੜੇ ਸਰਪੰਚ ਆ, ਉਹਨਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ, ਜਿਹੜਾ ਕਿ ਚੌਵੀਆਂ ਸਾਲਾਂ ਦਾ, ਜਿਹਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਦੇ ਸੰਬੰਧ ਵਿੱਚ ਜਿਹੜਾ ਮੇਰਾ ਚੌਂਕੀ ਇੰਚਾਰਜ ਆ ਏਐਸਆਈ ਓਂਕਾਰ ਸਿੰਘ, ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ, ਜਿਹਦੇ ਮੁਤਾਬਕ ਕਿ ਛੇ ਜਣੇ ਦੇ ਐਫ ਆਈ ਆਰ ਦਰਜ ਹੋਈ ਆ।
ਸਰ, ਕੋਈ ਅਰੈਸਟ ਵੀ ਪਾਈ ਗਈ?
ਹਾਂਜੀ, ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸਰਾਮਣੀ ਹੋਈ ਸੀਗੀ, ਜਿਹੜੀ ਕਿ ਰਿੰਗ ਸਰਾਮਣੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਅ, ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਬ- ਕੈਨੇਡਾ ਤੇ ਜਿਹੜੀ ਆ ਨਵਜੋਤ ਕੌਰ ਕੁੜੀ ਅ, ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ, ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਹੈ ਕਰਨਵੀਰ ਨੇ ਜਿਹੜਾ ਆ ਉੱਨੀ ਵੀਹ ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ।
ਸਰ, ਮੇਨ ਕਾਰਨ ਮੇਨ ਕਾਰਨ ਇਹੀ ਹੈ ਕਿ ਲੜਕੀ ਦੇ ਕਰਕੇ ਉਹਨੇ ਜੋ ਜੀਵਨ ਲੀਲਾ ਸਮਾਪਤ ਕੀਤੀ?
ਸਰ, ਅਰੈਸਟ ਕਿੰਨਿਆਂ ਦੀ ਪਾਈ?
ਫਿਲਹਾਲ ਤਾਂ ਜੋ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਉੱਥੇ ਦੇ ਮੋਹਤਬਰ ਜਿਹੜੇ ਸਰਪੰਚ ਵਗੈਰਾ ਹੈਗੇ ਆ, ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸਰਾਮਣੀ ਹੋਈ ਸੀਗੀ। ਜਿਹੜੀ ਕੁੜੀ ਦਸੰਬਰ ਮਹੀਨੇ ਦੋ ਹਜ਼ਾਰ ਬਾਈ 'ਚ ਕੈਨੇਡਾ ਮੂਵ ਹੋਈ ਹੈ, ਡੇਢ ਸਾਲ ਗੱਲਾਂ ਕਰਦੀ ਰਹੀ ਹੈ, ਬਾਅਦ 'ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲੌਕ ਕਰਤਾ ਉਹਨੇ ਕੁੜੀ ਨੂੰ, ਤੇ ਜਿਹੜਾ ਕੁੜੀ ਇਸ ਮੁੰਡਾ ਜਿਹੜਾ ਇਸੇ ਦੁੱਖੋਂ ਜਿਹੜਾ ਆ ਕਿ ਕੋਈ ਜ਼ਹਿਰੀਲੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ।
ਅਰੈਸਟ ਕਿੰਨਿਆਂ ਦੀ ਪਾਈ ਹੈ ਸਰ?
ਇਹਦੇ ਵਿੱਚ ਅਸੀਂ ਦੋ ਜਣਿਆਂ ਦੀ, ਕੁੜੀ ਦੇ ਜਿਹੜੇ ਆ ਮਾਂ ਪਿਓ ਦੀ, ਬਲਵਿੰਦਰ ਤੇ ਰਾਜਵਿੰਦਰ ਕੌਰ ਦੀ ਅਸੀਂ ਅਰੈਸਟ ਪਾਈ ਹੈ।